ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ ਤੁਹਾਨੂੰ ਸਾਰਿਆਂ ਨੂੰ। ਅੱਜ ਮੈਂ ਤੁਹਾਡਾ ਦੋਸਤ ਬਲਜੀਤ ਸਿੰਘ ਅੱਜ ਤੁਹਾਡੇ ਨਾਲ ਇੱਕ ਫਰੂਟ ਦੇ ਟੌਪਿਕ ਤੇ ਗੱਲਾਂ ਕਰਨ ਲੱਗਿਆ ਜੀ। ਇਹ ਫਰੂਟ ਤੁਸੀਂ ਫਰੂਟ ਨਾ ਸਮਝੋ, ਇਸ ਦੇ ਵਿੱਚ ਇੰਨੇ ਗੁਣਕਾਰੀ ਤੱਤ ਨੇ ਜਿਹੜੇ ਤੁਹਾਡੇ ਬੈਨੀਫਿਟਸ ਇੰਨੇ ਜ਼ਿਆਦਾ ਕਰ ਦੇਗਾ ਜੇ ਤੁਸੀਂ ਖਾਓਗੇ ਤਾਂ। ਇਹਨੂੰ ਹਫ਼ਤੇ 'ਚ 2-3 ਦਿਨ ਖਾ ਲਿਓ, ਕਿਉਂਕਿ ਮਹੀਨੇ 'ਚ ਸਿਰਫ ਇਹ ਦੋ ਕੁ ਵਾਰੀ, ਸਾਲ ਦੇ ਵਿੱਚ ਸਿਰਫ ਇਹ ਮੰਨ ਕੇ ਚੱਲੋ ਮਹੀਨਾ ਜਾਂ 2 ਮਹੀਨੇ ਹੀ ਮਿਲਦਾ, ਠੀਕ ਹੈ ਜੀ। ਔਰ ਇਸ ਦੇ ਵਿੱਚ ਇੰਨੇ ਭਰਪੂਰ ਤੱਤ ਨੇ, ਇਸ ਦੇ ਵਿੱਚ ਇੰਨੇ ਗੁਣਕਾਰੀ ਤੱਤ ਨੇ ਕਿ ਜਿਹੜਾ ਕਿ ਇਹ ਹਰ ਬੰਦੇ ਨੂੰ ਇੰਨੀ ਐਨਰਜੀ ਦੇ ਦੇਗਾ ਕਿ ਤੁਸੀਂ ਬਹੁਤ ਸਾਰੇ ਬੈਨੀਫਿਟਸ ਇਹਦੇ ਹੋ ਜਾਣਗੇ ਜੀ। ਮੈਂ ਜਿਸ ਟੌਪਿਕ ਤੇ ਗੱਲ ਕਰਨ ਲੱਗਿਆ ਜੀ, Black Plum, ਜਿਸ ਨੂੰ ਅਸੀਂ ਪੰਜਾਬੀ 'ਚ ਕਾਲੇ ਜਾਮਨ ਕਹਿ ਸਕਦੇ ਹਾਂ। ਭਾਈ ਮੇਰੇ, ਆਪਾਂ ਘਰਾਂ ਦੇ ਵਿੱਚ ਆਮ ਹੀ ਗੱਲਾਂ ਕਰਦੇ ਹਾਂ ਜੀ, ਜਿਹੜਾ ਵੀ ਕੋਈ ਸ਼ੂਗਰ ਦਾ ਮਰੀਜ਼ ਹੁੰਦਾ ਨਾ, ਆਪਾਂ ਕਹਿ ਦਿੰਦੇ, "ਯਾਰ, ਇਹਨੂੰ ਜਾਮਣਾਂ ਖਵਾਇਆ ਕਰੋ, ਇਹਨੂੰ ਸ਼ੂਗਰ ਹੈ ਨਾ, ਇਹਨੂੰ ਜਾਮਣਾਂ ਖਵਾਓ।" ਕਿਉਂਕਿ ਇੰਨਾ ਤਾਂ ਆਪਾਂ ਜਾਣਦੇ ਨਾ ਵੀ ਸ਼ੂਗਰ ਵਾਲੇ ਮਰੀਜ਼ ਨੂੰ ਜਾਮਣ ਕੰਮ ਕਰਦੀ ਹੈ ਜੀ। ਸੋ ਦੋਸਤੋ, ਅੱਜ ਮੈਂ ਇਸ ਟੌਪਿਕ ਤੇ, ਕੱਲੀ ਇਹ ਨਾ ਕਹੋ ਵੀ ਜਾਮਨ ਕੱਲੇ ਸ਼ੂਗਰ ਵਾਲੇ ਲਈ ਹੈ, ਸਾਰੇ ਮਰੀਜ਼ਾਂ ਲਈ ਹੈ, ਸਾਰਿਆਂ ਨੂੰ ਖਵਾਓ ਤੁਸੀਂ ਇਹਨੂੰ। ਸਭ ਤੋਂ ਵੱਡਾ ਬੈਨੀਫਿਟ ਤੁਹਾਨੂੰ ਇੱਕ ਹੋਰ ਦੱਸ ਦਵਾਂ। ਤੁਹਾਡੇ ਪੇਟ 'ਚ ਆਪਾਂ ਇਹ ਮੰਨ ਕੇ ਚੱਲੋ ਵੀ 10 ਮਹੀਨੇ ਪੇਟ 'ਚ ਖਾਂਦੇ ਰਹਿੰਦੇ, ਕਿਉਂਕਿ ਇਹ 2 ਮਹੀਨੇ ਵੱਧ ਤੋਂ ਵੱਧ ਮਿਲੂਗਾ ਜਾਮਨ ਆਪਾਂ ਨੂੰ। ਆਪਾਂ 10 ਮਹੀਨੇ ਜੋ ਕੁਝ ਵੀ ਖਾਧਾ, ਜਿੱਦਾਂ ਸਪੋਜ਼ ਕਰੋ ਮੇਰੀ ਦਾੜ੍ਹੀ ਹੈ ਜੀ, ਕੁਝ ਵੀ ਖਾਣਾ, ਕਈ ਵਾਰ ਕੋਈ ਵਾਲ ਟੁੱਟ ਕੇ ਜਾਂ ਤੁਸੀਂ ਰੋਟੀ ਬਣਾਉਂਦੇ ਆ, ਕੋਈ ਵੀ ਐਸੀ ਫਰੂਟ ਵਾਲੀ ਚੀਜ਼ ਜਾਂ ਕੋਈ ਵੀ ਐਸੀ ਚੀਜ਼ ਖਾਂਦੇ ਆ ਜਿਹਦੇ 'ਚ ਕੋਈ ਵਾਲ ਮਿਕਸ ਹੋ ਜਾਂਦਾ ਹੈ ਤੇ ਆਪਾਂ ਨਹੀਂ ਦੇਖ ਸਕਦੇ, ਨਹੀਂ ਦਿਖਦੇ ਆਪਾਂ ਨੂੰ। ਕਈ ਵਾਰ ਚਟਨੀ ਪਾਈ ਹੁੰਦੀ, ਹੋਰ ਕੁਝ ਪਾਇਆ, ਨਹੀਂ ਦਿਖਦੇ। ਪਰ ਜਦੋਂ ਹੀ ਇਹ ਜਾਮਨ ਤੁਸੀਂ ਖਾਓਗੇ ਨਾ, ਅੱਜ ਇਹ ਨਾ ਸੋਚੋ ਵੀ ਤੁਸੀਂ ਦੋ ਚਾਰ ਖਾ ਲਏ ਤੇ ਇਹਦਾ ਬੈਨੀਫਿਟ ਮਿਲ ਗਿਆ। ਘੱਟੋ ਘੱਟ ਕੌਲਾ ਭਰ ਭਰ ਖਾਓ, ਕਿਉਂਕਿ ਕੌਲੇ ਭਰ ਕੇ ਖਾਧੇ ਹੋਣਗੇ ਤਾਂ ਹੀ ਤੁਹਾਨੂੰ ਬੈਨੀਫਿਟਸ ਦੇਗਾ। ਜਦੋਂ ਇਹ ਵਾਲ ਸਵੇਰ ਨੂੰ ਤੁਸੀਂ ਫਰੈਸ਼ ਹੋਵੋਗੇ, ਤੁਹਾਡੇ ਪੇਟ ਚੋਂ ਸਾਰੇ ਵਾਲ ਬਾਹਰ ਕੱਢ ਦੇਗਾ ਜੀ, ਸਾਰੇ ਵਾਲ ਗਲ ਜਾਣਗੇ ਜਾਂ ਕੱਢ ਦੇਗਾ ਬਾਹਰ। ਸਭ ਤੋਂ ਵੱਡਾ ਬੈਨੀਫਿਟਸ ਹੈ ਜੀ। ਸੋ ਸੰਗਤ ਜੀ, ਜਿਹੜੀ ਮੈਂ ਗੱਲ ਬਾਰੇ ਕਰਨ ਲੱਗਿਆ ਜਾਮਨ ਦੇ ਬਾਰੇ, ਇਹ ਇੱਕ ਵਿਟਾਮਿਨ ਭਰਪੂਰ ਯੁਕਤ ਹੈ। ਇਹਦੇ ਵਿੱਚ ਵਿਟਾਮਿਨ ਸੀ, ਵਿਟਾਮਿਨ ਬੀ ਅਤੇ ਫੋਲਿਕ ਐਸਿਡ, ਇਹਨਾਂ ਤਿੰਨਾਂ ਚੀਜ਼ਾਂ ਦਾ ਮਿਲਿਆ ਬੁਲਿਆ ਇੰਨਾ ਤੱਤ ਹੈ, ਇਹਦੇ 'ਚ ਇੰਨੀ ਐਨਰਜੀ ਹੈ। ਫੋਲਿਕ ਐਸਿਡ ਅਸੀਂ ਕਿਹਨੂੰ ਦਿੰਨੇ ਜੀ? ਪ੍ਰੈਗਨੈਂਟ ਲੇਡੀਜ਼ ਨੂੰ ਦਿੰਨੇ ਆ ਜੀ, ਜਾਂ ਜਿਨ੍ਹਾਂ ਲੋਕਾਂ ਦੇ ਖੂਨ ਦੀ ਕਮੀ ਹੁੰਦੀ ਉਹਨਾਂ ਨੂੰ ਦਿੰਨੇ ਆ ਜੀ, ਜਾਂ ਜਿਨ੍ਹਾਂ ਨੂੰ ਸਾਹ ਚੜ੍ਹਦਾ ਹੋਵੇ, ਜਿਨ੍ਹਾਂ ਦੀ ਐਨਰਜੀ ਨਾ ਹੋਵੇ, ਜਿਨ੍ਹਾਂ ਨੂੰ ਤਾਕਤ ਨਾ ਹੁੰਦੀ ਹੋਵੇ, ਅਸੀਂ ਉਹਨੂੰ ਦਿੰਨੇ ਆ ਜੀ। ਵਿਟਾਮਿਨ ਸੀ ਦਿੰਨੇ ਆ ਤਾਂ ਕਿ ਇਹਦੇ ਨਾਲ ਵਿਟਾਮਿਨ ਸੀ ਖਾਣ ਨਾਲ ਚਿਹਰੇ ਤੇ ਗਲੋ ਆਇਆ ਰਹਿੰਦਾ ਜੀ, ਵਧੀਆ ਰਹਿੰਦਾ, ਵਾਲ ਵੂਲ ਚਮਕਦੇ ਰਹਿੰਦੇ ਨੇ। ਵਿਟਾਮਿਨ ਬੀ ਕੰਪਲੈਕਸ ਨਾਲ ਵੀ ਆਪਣਾ ਖੂਨ ਪੂਰਾ ਹੁੰਦਾ ਰਹਿੰਦਾ ਜੀ। ਬਹੁਤ ਸਾਰੇ ਬੈਨੀਫਿਟਸ ਨੇ ਇਸ ਦੇ।
ਸੋ ਦੋਸਤੋ, ਹੁਣ ਅੱਜ ਆਪਾਂ ਇਸ ਟੌਪਿਕ ਦੇ ਬਾਰੇ ਗੱਲ ਕਰਨ ਲਈ ਇੱਕ ਤੁਹਾਨੂੰ ਇਹਦੇ ਸਾਈਡ ਇਫੈਕਟ ਵੀ ਦੱਸ ਦਵਾਂ। ਜਾਮਨ ਜਦੋਂ ਵੀ ਖਾਓ ਨਾ, ਤੁਹਾਡੇ ਪੇਟ ਦੇ ਵਿੱਚ ਕੁਛ ਨਾ ਕੁਛ ਖਾਧਾ ਹੋਣਾ ਚਾਹੀਦਾ, ਖਾਲੀ ਪੇਟ ਨਹੀਂ ਇਹਨੂੰ ਖਾਣਾ ਚਾਹੀਦਾ। ਖਾਲੀ ਪੇਟ ਖਾਓਗੇ ਨਾ ਤੇ ਇਹਦੇ ਫਿਰ ਸਾਈਡ ਇਫੈਕਟ ਨੇ, ਫਿਰ ਗੈਸ ਬਣਾ ਦੂਗਾ, ਜ਼ਿਆਦਾ ਥੋੜ੍ਹੇ ਸਟਰੋਂਗ ਹੁੰਦੇ ਆ, ਫਿਰ ਪੇਟ ਖਰਾਬ ਹੋ ਜਾਊਗਾ ਆਪਣਾ। ਫਿਰ ਜਦੋਂ ਵੀ ਤੁਸੀਂ ਜਾਮਨ ਖਾਣੇ ਹੋ ਤਾਂ ਘੱਟੋ ਘੱਟ 2-2.5 ਘੰਟੇ ਪਹਿਲਾਂ ਦੁੱਧ ਨਾ ਪੀਤਾ ਹੋਵੇ, ਨਾ ਇਹਦੇ ਖਾਣ ਦੇ ਬਾਅਦ 2-3 ਘੰਟੇ ਬਾਅਦ ਦੁੱਧ ਪੀਣਾ ਚਾਹੀਦਾ, ਠੀਕ ਹੈ। ਦੁੱਧ ਨਾਲ ਇਹਦਾ ਕੋਈ ਰਿਐਕਸ਼ਨ ਹੈ ਜੀ, ਜਿਹੜਾ ਇਹ ਸਾਈਡ ਇਫੈਕਟ ਕ੍ਰੀਏਟ ਕਰ ਦਿੰਦਾ ਜੀ। ਸੋ ਹੁਣ ਆਪਾਂ ਇਸ ਟੌਪਿਕ ਤੇ ਆਉਂਦੇ ਜੀ। ਹਾਂਜੀ, ਜਦੋਂ ਵੀ ਜਾਮਨ ਦਾ ਆਪਾਂ ਫਲ ਦਾ ਨਾਂ ਲੈਂਦੇ ਹਾਂ ਨਾ, ਸਭ ਤੋਂ ਪਹਿਲਾਂ ਸ਼ੂਗਰ ਵਾਲੇ ਨੂੰ ਕਹਿੰਦੇ ਜੀ, ਇਹਨੂੰ ਸ਼ੂਗਰ ਵਾਲੇ ਨੂੰ ਜ਼ਿਆਦਾ ਜਾਮਨਾਂ ਖਵਾਇਆ ਕਰੋ ਜੀ। ਜਾਮਨ ਖਾ ਲਈ ਤਾਂ ਫਿਰ ਉਹਦੀਆਂ ਗਿਟਕਾਂ ਦਾ ਚੂਰਨ ਬਣਾ ਲਓ ਜੀ। ਇਹ ਸਾਰੇ ਬਹੁਤ ਬੈਨੀਫਿਟਸ ਨੇ। ਹਾਂ, ਸਾਰੇ ਬੰਦਿਆਂ ਲਈ ਬੈਨੀਫਿਟ ਨੇ, ਇਕੱਲੇ ਆਪਾਂ ਸ਼ੂਗਰ ਵਾਲੇ ਦਾ ਨਾਂ ਨਹੀਂ ਲੈਂਦੇ ਗੇ। ਹਾਂਜੀ, ਜਦੋਂ ਵੀ ਜਾਮਨ ਦਾ ਫਲ, ਇਹਦਾ ਰਸ ਕੱਢ ਲਓ, ਗੁਲਾਬ ਜਲ ਨਾਲ ਮਿਕਸ ਕਰ ਲਓ ਤੇ ਥੋੜ੍ਹੀ ਜਿਹੀ ਚੀਨੀ ਪਾ ਲਓ ਜਾਂ ਮਿਸ਼ਰੀ ਪਾ ਲਓ। ਇਹਦੇ ਨਾਲ ਤੁਹਾਡੇ ਨਾ ਖੂਨੀ ਪੇਚਸ, ਆਪਾਂ ਕਹਿੰਦੇ ਵੀ ਜਦੋਂ ਤੁਹਾਨੂੰ ਲੈਟਰਿਨ ਆਉਂਦੀ ਨਾ, ਵਿੱਚ ਖੂਨ ਆਉਂਦਾ ਹੋਵੇ, ਖੂਨੀ ਪੇਚਸ, ਉਹ ਠੀਕ ਹੋ ਜਾਏਗੀ। ਬਾਰ-ਬਾਰ ਖੂਨ ਆਉਂਦਾ ਹੋਵੇ, ਬਾਰ-ਬਾਰ ਲੈਟਰਿਨ ਆਉਂਦੀ ਹੋਵੇ, ਉਹ ਠੀਕ ਹੋ ਜਾਏਗਾ। ਜਾਮਨ ਦੇ ਰਸ ਵਿੱਚ ਅੱਧੇ ਕੱਪ ਲੈ ਲਓ, ਉਹਦੇ 'ਚ ਚੁਟਕੀ ਕੁ ਅਜਵਾਇਣ ਪਾ ਲਓ, ਥੋੜ੍ਹਾ ਜਿਹਾ ਕਾਲਾ ਨਮਕ ਮਿਲਾ ਲਓ। ਇਸ ਨੂੰ ਲੈਣ ਦੇ ਨਾਲ ਤੁਹਾਡਾ ਪੇਟ, ਜਿੰਨਾ ਵੀ ਮਰਜ਼ੀ ਪੇਟ ਦਰਦ ਹੁੰਦਾ, ਪੇਟ ਬਿਲਕੁਲ ਸਹੀ ਹੋ ਜਾਏਗਾ। ਠੀਕ ਹੈ ਜੀ। ਔਰ ਇਹਦੇ ਬਹੁਤ ਜ਼ਿਆਦਾ ਬੈਨੀਫਿਟਸ ਤੁਹਾਨੂੰ ਮਿਲਣਗੇ। ਫਿਰ ਕੀ ਹੁੰਦਾ, ਸ਼ੂਗਰ ਦੇ ਰੋਗੀ ਨੂੰ ਜਾਮਣ ਦਾ ਰਸ ਦਿਓ, ਉਹਨੂੰ ਜਾਮਣਾਂ ਖਵਾਓ। ਇੱਕ ਇਹਦੇ ਨਾਲ ਕੀ ਬਦਹਜ਼ਮੀ, ਦਸਤ, ਪੇਚਸ, ਸੰਗ੍ਰਹਿਣੀ, ਪੱਥਰੀ ਅਤੇ ਖੂਨ ਦੇ ਜਿੰਨੇ ਵੀ ਮਰੀਜ਼ ਨੇ, ਇਹ ਸਾਰੇ ਮਰੀਜ਼ਾਂ ਨੂੰ ਇਹ ਬੈਨੀਫਿਟ ਕਰਦਾ ਜੀ। ਠੀਕ ਹੈ ਜੀ। ਉਹ ਤੁਹਾਡੀ ਗਲੋ ਆ ਜਾਏਗਾ, ਸਕਿਨ ਚਮਕਣ ਲੱਗ ਜਾਏਗੀ, ਵਿਟਾਮਿਨ ਸੀ ਹੈ, ਬੀ ਕੰਪਲੈਕਸ ਹੈ, ਖੂਨ ਪੂਰਾ ਹੋ ਜਾਏਗਾ, ਇਹ 'ਚ ਫੋਲਿਕ ਐਸਿਡ ਆ, ਇਹ ਤੁਹਾਨੂੰ ਬਹੁਤ ਸਾਰੀ ਐਨਰਜੀ ਪ੍ਰੋਡਿਊਸ ਕਰੇਗਾ। ਫਿਰ ਆਪਾਂ ਗੱਲ ਕਰਦੇ ਹਾਂ ਜਾਮਨ ਦੇ ਪੱਤਿਆਂ ਦੀ। ਜਾਮਨ ਦੇ ਪੱਤਿਆਂ ਦਾ ਕਾੜ੍ਹਾ ਬਣਾ ਲਓ ਜੀ, ਪੀਸ ਕੇ ਲਵੀਆਂ ਲਵੀਆਂ ਪੱਤੀਆਂ ਹੁੰਦੀਆਂ ਨਾ, ਤਾਜ਼ੀਆਂ ਤਾਜ਼ੀਆਂ ਪੱਤੀਆਂ ਤੋੜੋ, ਉਹ 'ਚ ਸ਼ਹਿਦ ਮਿਲਾਓ, ਇਹਨੂੰ ਪੀ ਲਓ। ਇਹਨੂੰ ਚੱਟਣ ਦੇ ਨਾਲ ਸ਼ੂਗਰ ਵਾਲੇ ਮਰੀਜ਼ ਨੂੰ ਲਾਭ ਮਿਲਦਾ ਜੀ। ਜਾਮਨ ਦੇ ਪੱਤਿਆਂ ਦੇ ਰਸ ਵਿੱਚ ਕੋਸਾ ਪਾਣੀ ਮਿਲਾ ਕੇ ਕੁਰਲੀ ਕਰਨ ਨਾਲ ਤੁਹਾਡੇ ਮੂੰਹ ਦੇ ਵਿੱਚੋਂ ਸਮੈਲ ਆਉਣੀ, ਤੁਹਾਡੇ ਮਸੂੜੇ ਸੁੱਜੇ ਹੋਣਾ, ਤੁਹਾਡੇ ਦੰਦਾਂ 'ਚ ਦਰਦ ਹੋਣਾ, ਇਹ ਸਭ ਕੁਝ ਸਹੀ ਹੋ ਜਾਏਗਾ ਜੀ। ਫਿਰ ਇਹਦੇ ਨਾਲ ਲਿਵਰ ਦੇ, ਜਿੰਨੀ ਵੀ ਲਿਵਰ ਦੀ ਪ੍ਰੋਬਲਮ ਆ ਤੁਹਾਨੂੰ, ਉਹ ਸਾਰੀਆਂ ਸਹੀ ਹੋ ਜਾਣਗੀਆਂ ਲਿਵਰ ਦੀਆਂ। ਠੀਕ ਹੈ ਜੀ। ਜਾਮਨ ਦੇ ਕੋਮਲ ਪੱਤਿਆਂ ਦਾ ਕਾੜ੍ਹਾ ਬਣਾਓ, ਠੀਕ ਹੈ। ਇਹਦੇ ਪੱਤਿਆਂ ਦੇ ਵਿੱਚ ਰਸ ਅਤੇ ਗਿਟਕ ਦਾ ਚੂਰਨ ਮਿਲਾ ਲਓ। ਜਾਮਨ ਦਾ ਰਸ ਲੈ ਲਓ ਤੇ ਇਹਦੇ 'ਚ ਗਿਟਕ ਦਾ ਚੂਰਨ ਮਿਲਾ ਲਓ। ਇਹਦੇ ਨਾਲ ਬਹੁਤ ਸਾਰੇ ਜਿੰਨੇ ਵੀ ਨੌਜਵਾਨ ਪੀੜ੍ਹੀ ਹੈ ਨਾ, ਰਾਤ ਨੂੰ ਨਾਈਟ ਫਾਲ ਹੋ ਜਾਂਦਾ ਉਹਨਾਂ ਦਾ, ਸੁਪਨ ਦੋਸ਼ ਹੋ ਜਾਂਦਾ ਉਹਨਾਂ ਨੂੰ, ਇਹ ਠੀਕ ਹੋ ਜਾਏਗਾ ਜੀ। ਮੈਂ ਰਿਪੀਟ ਕਰ ਦਿੰਦਾ, ਜਾਮਨ ਦੇ ਪੱਤਿਆਂ ਦੇ ਰਸ ਵਿੱਚ ਬਰਾਬਰ ਮਾਤਰਾ ਵਿੱਚ ਜਾਮਨ ਦਾ ਰਸ ਲੈ ਲਓ, ਇਹਦੇ 'ਚ ਥੋੜ੍ਹਾ ਜਿਹਾ ਗਿਟਕ ਦਾ ਚੂਰਨ ਵੀ ਮਿਲਾ ਲਓ।
ਇਹ ਲੈਣ ਨਾਲ ਨਾ ਸਵੇਰੇ ਸ਼ਾਮ ਲਓ ਜੀ ਇਹਨੂੰ, ਤੇ ਇਹਦੇ ਨਾਲ ਤੁਹਾਡਾ ਸੁਪਨ ਦੋਸ਼ ਵੀ ਠੀਕ ਹੋ ਜਾਏਗਾ। ਫਿਰ ਆਪਾਂ ਗੱਲ ਕਰਦੇ ਹਾਂ ਜੀ ਗਿਟਕਾਂ ਦੀ। ਗਿਟਕਾਂ ਦੀ ਵਰਤੋਂ ਚੂਰਨ, ਇਹਦਾ ਚੂਰਨ ਬਣਾਇਆ ਹੋਵੇ, ਗਿਟਕਾਂ ਨੂੰ ਪੀਸ ਕੇ ਤੇ ਚੌਲਾਂ ਦੇ ਪਾਣੀ ਨਾਲ ਲੈਣ ਨਾਲ ਚੌਲਾਂ ਦੀ ਖੂਨ ਦੀ ਮਾਤਰਾ ਦੀ ਕਮੀ ਜਿੰਨੀ ਵੀ ਘੱਟ ਹੈ, ਖੂਨ ਦੇ ਪੇਸ਼ੈਂਟ ਨੇ, ਜਿੰਨੀ ਪ੍ਰੈਗਨੈਂਟ ਲੇਡੀ ਨੇ, ਆਪਾਂ ਕਹਿੰਦੇ ਨਾ 5 ਗ੍ਰਾਮ, 6 ਗ੍ਰਾਮ ਖੂਨ ਹੈ ਜੀ, ਤੁਸੀਂ ਕੀ ਕਰਨਾ, ਜਾਮਣ ਦੀ ਗਿਟਕਾਂ ਨੂੰ ਪੀਸ ਲਓ, ਉਸ ਦੇ ਵਿੱਚ ਚੌਲਾਂ ਦਾ ਪਾਣੀ, ਚੌਲਾਂ ਨੂੰ ਉਬਾਲ ਲਓ, ਉਹਦਾ ਪਾਣੀ ਕੱਢ ਕੇ ਉਹ 'ਚ ਮਿਕਸ ਕਰ ਲਓ ਜਿੰਨਾ ਤੁਸੀਂ ਪੀ ਸਕਦੇ ਹੋ, ਠੀਕ ਹੈ। ਤੇ ਇਹ ਜਿੰਨੀ ਪ੍ਰੈਗਨੈਂਟ ਲੇਡੀ ਹੈ, ਜਿੰਨੇ ਖੂਨ ਦੀ ਕਮੀ ਮਰੀਜ਼ ਨੇ, ਉਹਨਾਂ ਨੂੰ ਸਾਰਿਆਂ ਨੂੰ ਪਿਆਓ ਜੀ, ਠੀਕ ਹੈ। ਇਹ ਸਾਰੀ ਖੂਨ ਦੀ ਕਮੀ ਤੁਹਾਡੀ ਪੂਰੀ ਹੋ ਜਾਊਗੀ। ਫਿਰ ਗਿਟਕਾਂ ਦਾ ਚੂਰਨ ਲੈ ਲਓ, ਉਹਦੇ 'ਚ ਸਰ੍ਹੋਂ ਦਾ ਤੇਲ ਉਬਾਲ ਲਓ, ਗਰਮ ਕਰ ਲਓ, ਕੋਸਾ ਕਰ ਲਓ, ਫਿਰ ਇਹਨੂੰ ਕੱਪੜੇ ਨਾਲ ਛਾਣ ਲਓ। ਤੇ ਤੁਹਾਡੇ ਬਹੁਤ ਸਾਰੇ ਮਰੀਜ਼ਾਂ ਦੇ ਨਾ, ਆਪਾਂ ਕਹਿ ਦਿੰਦੇ ਬੱਚਾ ਸੁੱਤਾ ਪਿਆ ਰਾਤ ਨੂੰ ਖੁਰਕ ਕਰਦਾ ਜੀ, ਜਾਂ ਆਪਣੇ ਕੋਈ ਅੰਦਰ ਵੜ ਗਿਆ ਕੰਨ 'ਚ, ਕੀਟ ਪਤੰਗਾ ਵੜ ਗਿਆ, ਆਪਾਂ ਖੁਰਕ ਕਰ ਦਿੰਦੇ ਹਾਂ, ਵਿੱਚ ਡੱਕੇ ਨਾਲ ਧੱਕ ਦਿੰਦੇ ਹਾਂ, ਜ਼ਖਮ ਹੋ ਜਾਂਦਾ ਜੀ। ਫਿਰ ਕਈ ਵਾਰ ਪੱਸ ਨਿਕਲਣ ਲੱਗ ਜਾਂਦੀ ਕੰਨ 'ਚ, ਉਸ ਟਾਈਮ ਇਹ ਤੁਹਾਡੇ ਕੰਨ 'ਚ ਪਾਉਣ ਨਾਲ ਠੀਕ ਹੋ ਜਾਏਗਾ ਤੁਹਾਡੇ ਕੰਨ ਜੀ। ਫਿਰ ਸਾਵਧਾਨੀਆਂ ਕੀ ਕਰਨੀਆਂ, ਤੁਹਾਨੂੰ ਮੈਂ ਪਹਿਲਾਂ ਹੀ ਦੱਸ ਦਿੱਤਾ ਜੀ। ਖਾਲੀ ਪੇਟ ਨਹੀਂ ਖਾਣੀ ਚਾਹੀਦੀਆਂ, ਦੁੱਧ ਦੇ ਨਾਲ ਨਹੀਂ ਲੈਣਾ ਚਾਹੀਦਾ, ਦੁੱਧ ਪਹਿਲਾਂ ਜਾਂ ਬਾਅਦ ਚੋਂ ਨਹੀਂ ਪੀਣਾ ਚਾਹੀਦਾ, ਠੀਕ ਹੈ। ਫਿਰ ਜੇ ਤੁਹਾਨੂੰ ਕੋਈ ਪ੍ਰੋਬਲਮ ਆ ਵੀ ਜਾਵੇ ਜਾਮਣ ਖਾਣ ਨਾਲ, ਫਿਰ ਤੁਸੀਂ ਇਹਦਾ ਤੋੜ ਕੀ ਹੈ, ਤੁਸੀਂ ਕਾਲੀ ਨਮਕ ਲੈ ਲਓ, ਫਿਰ ਕਾਲਾ ਨਮਕ ਲੈ ਲਓ, ਇਹਨਾਂ ਦੋਨਾਂ ਨੂੰ ਬਰਾਬਰ ਮਾਤਰਾ 'ਚ ਮਿਕਸ ਕਰ ਲਓ ਔਰ ਚੱਸ ਲਓ ਜਾਂ ਚੂਸ ਲਓ, ਚੱਟ ਲਓ, ਠੀਕ ਹੈ, ਇਹ ਤੁਹਾਡਾ ਸਾਰਾ ਕੁਝ ਸਹੀ ਹੋ ਜਾਏਗਾ। ਸੋ ਸੰਗਤ ਜੀ, ਮੈਂ ਤੁਹਾਨੂੰ ਬੇਨਤੀ ਕਰਦਾ, ਇਹ ਬਹੁਤ ਵਧੀਆ ਇੰਟਰਸਟਿੰਗ ਸਬਜੈਕਟ ਸੀਗਾ। ਜਾਮਨਾਂ ਖਾਂਦੇ ਆ ਪਰ ਆਪਾਂ ਨੂੰ ਪਤਾ ਹੀ ਨਹੀਂ ਲੱਗਦਾ ਉਹਦੇ ਸਾਈਡ ਬੈਨੀਫਿਟਸ ਕੀ ਨੇ, ਫਿਰ ਆਪਾਂ ਨੂੰ ਉਹਦੇ ਸਾਈਡ ਇਫੈਕਟ ਦਾ ਨਹੀਂ ਪਤਾ ਲੱਗਦਾ ਕੀ ਕੀ ਕੁਝ ਹੋ ਜਾਂਦਾ ਹੈ, ਠੀਕ ਹੈ ਜੀ। ਸੋ ਸੰਗਤ ਜੀ, ਮੈਂ ਤੁਹਾਨੂੰ ਬੇਨਤੀ ਕਰਦਾ, ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ, ਸ਼ੇਅਰ ਕਰੋ ਔਰ ਘਰ ਘਰ ਪਹੁੰਚਾਓ, ਤਾਂ ਜੋ ਹਰ ਕਿਸੇ ਨੂੰ ਪਤਾ ਲੱਗ ਜਾਵੇ ਵੀ ਜਾਮਣ ਖਾਣ ਦਾ ਕੀ ਬੈਨੀਫਿਟਸ ਨੇ। ਸੋ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।